ਓਏ ਹੋਏ ਹੋਏ ਓਏ।
ਗੱਲ ਬ੍ਰੇਕ ਹੈ ਨਹੀਂ ਇਹਦੀ।
ਨਹੀਂ ਸਰ, ਰੋਕ ਤਾਂ ਲਈ ਜੀ।
ਇੱਥੇ ਰੋਕ ਲਈ ਉਹਨੇ, ਮਗਰ ਭੱਜਿਆ ਪਹਿਲਾਂ ਉਹ ਤੇਰੇ ਮਗਰ, ਫਿਰ ਅੱਗੇ ਦੇਖ ਕੇ ਮੁਲਾਜ਼ਮ ਰੋਕਿਆ।
ਤੈਨੂੰ ਇੱਥੋਂ ਵਾਜਾਂ ਮਾਰੀ ਜਾਂਦਾ, ਤੂੰ ਕੰਨਾਂ ਨੂੰ ਫੋਨ ਲਾਈ ਜਾਂਦਾ, ਤੂੰ ਸੁਣਦਾ ਹੀ ਨਹੀਂ ਕਿਸੇ ਦੀ। ਇਦਾਂ ਤੂੰ ਸਹੀ, ਅਸੀਂ ਗਲਤ ਆ।
ਆਰਗੂਮੈਂਟ ਕਰ ਲਓ ਤੁਸੀਂ।
ਨਹੀਂ ਨਹੀਂ ਸਰ, ਨਹੀਂ ਸਰ, ਮੈਂ ਨਹੀਂ ਲਾਇਸੈਂਸ ਦਿਖਾ।
ਨਹੀਂ, ਕੋਈ ਇਸ਼ੂ ਨਹੀਂ ਬੇਟਾ, ਨੋ ਇਸ਼ੂ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਸ਼ਹਿਰ ਦੇ ਵਿੱਚ ਹੁੱਲੜਬਾਜ਼ਾਂ ਦੇ ਲਈ ਔਰ ਰੈਸ਼ ਡਰਾਈਵਿੰਗ ਕਰਨ ਵਾਲਿਆਂ ਦੀ ਸ਼ਾਮਤ ਆਈ ਹੋਈ ਹੈ, ਕਿਉਂਕਿ Ludhiana ਦੇ ਵਿੱਚ ਇੱਕ ਵਿਸ਼ੇਸ਼ ਡਰਾਈਵ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਜਿਹੜੇ ਲੋਕ ਰੈਸ਼ ਡਰਾਈਵਿੰਗ ਕਰਦੇ ਆ ਜਾਂ ਹੁੱਲੜਬਾਜ਼ੀ ਕਰਦੇ ਆ ਜਾਂ ਫਿਰ ਮੋਡੀਫਾਈਡ ਵਹੀਕਲਸ ਵਗੈਰਾ ਚਲਾਉਂਦੇ ਆ ਜਾਂ ਟ੍ਰੈਫਿਕ ਰੂਲਸ ਦਾ ਪਾਲਨ ਨਹੀਂ ਕਰਦੇ, ਉਹਨਾਂ ਦੇ ਥਾਂ ਥਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਚਲਾਨ ਕੱਟੇ ਜਾ ਰਹੇ ਔਰ ਨਾਲ ਹੀ ਉਹਨਾਂ ਨੂੰ ਜਿਹੜੀ ਹੈ ਸਿੱਖ ਵੀ ਦਿੱਤੀ ਜਾ ਰਹੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਇਸ ਵਕਤ ਮੈਂ ਮਾਡਲ ਟਾਊਨ ਦੇ ਹਰਕ੍ਰਿਸ਼ਨ ਪਬਲਿਕ ਸਕੂਲ ਚੌਂਕ ਦੇ ਵਿੱਚ ਖੜਾ, ਜਿੱਥੇ ਅ, ਖੁਦ ਅ, ਪੁਰੇਵਾਲ ਮੈਮ ਪਹੁੰਚੇ ਹੋਏ ਨੇ। ਇਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਜਿਹੜੀ ਹੈ ਉਹ ਚੈਕਿੰਗ ਕਰ ਰਹੀ ਹੈ। ਗੱਲਬਾਤ ਕਰ ਲੈਂਦੇ ਆ। ਲੋਕ ਜ਼ਿਆਦਾਤਰ ਟ੍ਰੈਫਿਕ ਰੂਲਸ ਦੇ ਨਾ ਅਵਹੇਲਣਾ ਕਰ ਦਿੰਦੇ ਆ, ਵਾਇਲੈਂਸ ਕਰ ਦਿੰਦੇ ਆ, ਸ਼ਾਇਦ ਛੋਟੀ ਚੀਜ਼ ਸਮਝਦੇ ਆ ਇਸ ਲਈ।
ਨਹੀਂ, ਲੋਕ ਆਪਦੀ ਸੇਫਟੀ ਨੂੰ ਜਿਹੜਾ ਹੈਗਾ ਉਹਨੂੰ ਪ੍ਰਾਇਓਰਟੀ ਨਹੀਂ ਦਿੰਦੇ, ਜੋ ਮੇਰਾ ਮੰਨਣਾ ਆ। ਉਹ ਸਮਝਦੇ ਆ ਕਿ ਅਸੀਂ ਸੀਟ ਬੈਲਟ ਨਹੀਂ ਲਾਵਾਂਗੇ। ਬਹੁਤੇ ਲੋਕ ਅਸੀਂ ਦੇਖਦੇ ਆ ਗੱਡੀ ਚਲਾਉਂਦੇ ਆ, ਲੇਕਿਨ ਆਪਣਾ ਡਰਾਈਵਿੰਗ ਲਾਇਸੈਂਸ, ਆਪਣੀ ਆਰ ਸੀ, ਜਦੋਂ ਉਹਨਾਂ ਨੂੰ ਪੁੱਛੀਦਾ ਉਹ ਕਹਿੰਦੇ ਅਸੀਂ ਘਰ ਰੱਖ ਕੇ ਆਏ ਆ। ਹੈਲਮਟ ਉਹ ਕਹਿੰਦੇ ਅਸੀਂ ਘਰ ਰੱਖ ਕੇ ਆਏ ਆ। ਜੇ ਉਹਨਾਂ ਨੂੰ ਇਹ ਨਹੀਂ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਆਪਦੀ ਜਿਹੜੀ ਹੈਗੀ ਆ, ਆਪਦੇ ਲਈ ਜਿਹੜੀ ਹੈਗੀ ਦੁਰਘਟਨਾ ਦਾ ਜਿਹੜਾ ਹੈਗਾ ਅਸੀਂ ਉਹ ਉਹਨੂੰ ਆਵਾਜ਼ ਦੇ ਰਹੇ ਹਾਂ ਕਿ ਸਾਨੂੰ ਆ ਕੇ ਸਾਡੇ ਜਿਹੜਾ ਆ ਤੁਹਾਡੀ ਜਾਨ ਮਾਲ ਦੀ ਜਿਹੜੀ ਰੱਖਿਆ ਤੁਹਾਨੂੰ ਆਪ ਕਰਨੀ ਪੈਣੀ ਆ। ਇਸ ਕਰਕੇ ਇਹਨਾਂ ਨੂੰ ਨਾਲ ਨਾਲ ਅਸੀਂ ਅਵੇਅਰ ਵੀ ਕਰਦੇ ਹਾਂ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ। ਜਿਹੜੇ ਵਾਇਲੇਟਰ ਨੇ ਜ਼ਿਆਦਾ, ਮਤਲਬ ਜਿੰਨੇ ਮੁੰਡੇ ਆ ਜਾਂ ਹੁੱਲੜਬਾਜ਼ੀ ਕਰਨ ਵਾਲੇ ਆ, ਉਹਨਾਂ ਦੇ ਅਸੀਂ ਚਲਾਨ ਵੀ ਕੱਟਦੇ ਹਾਂ।
ਅੱਛਾ, ਅ, ਮੈਂ ਦੇਖਿਆ ਕਿ ਖਾਸ ਕਰ ਵੂਮਨ ਨੂੰ ਵੀ ਰੋਕਿਆ ਗਿਆ ਹੈਗਾ, ਜ਼ਿਆਦਾਤਰ ਉਹਨਾਂ ਨੂੰ ਥੋੜੀ ਲਿਬਰਟੀ ਮਿਲ ਜਾਂਦੀ ਹੈ ਕਿ ਲੇਡੀਜ਼ ਨੂੰ, ਤੇ ਉਹਨਾਂ ਨੂੰ ਵੀ ਦੱਸਿਆ ਗਿਆ, ਸਮਝਾਇਆ ਗਿਆ।
ਜੀ। ਜੀ। ਬਿਲਕੁਲ ਜੀ, ਜਿਹੜੀਆਂ ਲੇਡੀਜ਼ ਆ ਥੋੜ੍ਹਾ ਜਿਹਾ ਲਿਬਰਟੀ ਇਸ ਕਰਕੇ ਹੋ ਜਾਂਦੀ ਹੈ। ਜਿਵੇਂ ਮੈਂ ਇੱਕ ਦੋ ਲੇਡੀਜ਼ ਨੂੰ ਰੋਕਿਆ, ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੇ ਲਈ ਪਨੀਰ ਲੈਣ ਜਾ ਰਹੇ ਹਾਂ ਜਾਂ ਕੁਛ ਲੈਣ ਜਾ ਰਹੇ ਕਾਹਲੀ 'ਚ, ਲੇਕਿਨ ਉਹਨਾਂ ਨੂੰ ਮੈਂ ਗਾਈਡ ਕੀਤਾ ਕਿ ਤੁਸੀਂ ਆਪਣਾ ਹੈਲਮਟ ਜ਼ਰੂਰ ਪਾਓ, ਆਪਦਾ ਲਾਇਸੈਂਸ, ਆਰ ਸੀ ਆਪਦੀ ਕੋਲ ਰੱਖੋ, ਤਾਂ ਕਿ ਜਿਹੜਾ ਤੁਹਾਡਾ ਹੈਗਾ ਆਪਦੀ ਸੇਫਟੀ ਹੈ ਜਿਹੜੀ ਉਹ ਜ਼ਰੂਰੀ ਹੈ।
ਅੱਛਾ, ਅ, ਇਹ ਕਿੱਥੇ ਕਿਹੜੀ ਕਿਹੜੀ ਜਗ੍ਹਾ ਤੇ ਪਾਰਟਿਕੂਲਰ ਨਾਕੇ ਚੱਲ ਰਹੇ ਹੈਗੇ ਆ, ਕਿਆ ਵਿਸ਼ੇਸ਼ ਡਰਾਈਵ ਹੈਗੀ ਹੈ?
ਨਾਕੇ ਜਿਹੜੇ ਆ ਜੀ, ਮੇਰੇ ਵੱਲੋਂ ਸਰਪ੍ਰਾਈਜ਼ ਚੈਕਿੰਗ ਹੀ ਹੁੰਦੀ ਆ। ਇਹਦੇ 'ਚ ਪਰਟੀਕੂਲਰ ਇਹ ਨਹੀਂ ਹੁੰਦਾ ਕਿ ਅੱਜ ਜਾਂ ਇਸ ਸਕੂਲ ਜਾਂ ਕਾਲਜ, ਕਿਸੇ ਵੀ ਸਕੂਲ ਕਾਲਜ ਦੇ ਬਾਹਰ ਜਿੱਥੇ ਹੈਗਾ ਸੂਟੇਬਲ, ਮਤਲਬ ਕੋਈ ਵੀ ਸਰਪ੍ਰਾਈਜ਼ ਚੈਕਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ।
ਜੀ, ਅੱਜ ਕਿੰਨੇ ਕੁ ਲੋਕ ਜਿਹੜੇ ਆ ਚੈੱਕ ਕੀਤੇ ਗਏ ਔਰ ਚਲਾਨ ਵਗੈਰਾ ਕੀਤੇ?
ਅੱਜ ਫਿਲਹਾਲ ਹਜੇ ਤੱਕ ਜਿਹੜੇ ਹੈਗੇ ਆ ਅਠਾਰਾਂ ਤੋਂ ਵੀਹ ਲੋਕ ਜਿਹੜੇ ਹੈਗੇ ਚੈੱਕ ਕੀਤੇ ਗਏ। ਹਜੇ ਸਾਡਾ ਜਿਹੜਾ ਨਾਕਾ ਹੈਗਾ ਉਹ ਕੰਟੀਨਿਊ ਆ।
ਅੱਛਾ, ਕੁਝ ਲੋਕ ਜਿਹੜੇ ਆ ਜਿਹੜੇ ਨਾਕੇ ਆ ਉਹ ਵੀ ਤੋੜ ਕੇ ਭੱਜਣ ਦੀ ਕੋਸ਼ਿਸ਼ ਕਰਦੇ ਆ, ਉਹ ਚੀਜ਼ ਜਿਹੜੀ ਹੈ ਉਹਦੇ ਤੋਂ ਕੁਝ ਅਵੋਇਡ ਹੋਣਾ ਚਾਹੀਦਾ ਹੈ?
ਜਿਹੜਾ ਨਾਕਾ ਤੋੜ ਕੇ ਭੱਜਦਾ ਆ, ਅਵੋਇਡ ਤਾਂ ਕੁਝ ਨਹੀਂ ਕਰ ਸਕਦੇ, ਲੇਕਿਨ ਜੇ ਕੋਈ ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕਰਦਾ ਆ, ਸਾਡੇ ਵੱਲੋਂ ਉਹ ਬੰਦੇ ਨੂੰ ਰਾਉਂਡ ਅਪ ਕਰਕੇ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਮੈਮ, ਇਹ ਸਵਾਲ ਜ਼ਰੂਰ ਬਣਦਾ ਹੈਗਾ, ਟ੍ਰੈਫਿਕ ਮੁਲਾਜ਼ਮਾਂ ਨੂੰ ਲੋਕ ਇੰਨੀ ਰਿਸਪੈਕਟ ਨਹੀਂ ਦਿੰਦੇ, ਉਹਨਾਂ ਦੇ ਨਾਲ ਦੁਰਵਿਵਹਾਰ ਕਰਦੇ ਆ, ਬਹੁਤ ਚੀਜ਼ਾਂ ਰਿਪੋਰਟ ਹੋਈਆਂ ਹੈ ਬਾਹਰ।
ਜਿਹੜਾ ਵੀ ਜਿੰਨਾ ਕੁ ਵੀ ਮੇਰੇ ਮਤਲਬ ਧਿਆਨ 'ਚ ਜਦੋਂ ਵੀ ਆਇਆ ਕਿ ਕਿਸੇ ਨੇ ਮੇਰੇ ਮੁਲਾਜ਼ਮ ਦੇ ਨਾਲ ਦੁਰਵਿਵਹਾਰ ਕੀਤਾ, ਅਸੀਂ ਉਹਦੇ ਤੇ ਬਣਦੀ ਚਾਹੇ ਐਫ ਆਈ ਆਰ ਦਰਜ ਕਰਨੀ ਪਵੇ, ਚਾਹੇ ਸਾਨੂੰ ਕੋਈ ਪ੍ਰੀਵੈਂਟਿਵ ਕਰਨਾ ਪਵੇ, ਅਸੀਂ ਕਾਰਵਾਈ ਜ਼ਰੂਰ ਕਰਦੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ। ਤਾਂ ਸਖਤ ਕਾਰਵਾਈ ਦੀ ਚੇਤਾਵਨੀ ਹੈ ਔਰ ਖਾਸ ਕਰਕੇ ਉਹ ਜਿਹੜੇ ਰੂਲਸ ਦੀ ਵਾਇਲੇਸ਼ਨ ਕਰਦੇ ਆ, ਕਿਉਂਕਿ ਟ੍ਰੈਫਿਕ ਰੂਲਸ ਤੁਹਾਡੀ ਆਪਣੀ ਸੇਫਟੀ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, ਕਿਸੇ ਦੀ ਸੇਫਟੀ ਦੇ ਲਈ, ਕਿਉਂਕਿ ਸੜਕ ਤੇ ਤੁਸੀਂ ਜਦੋਂ ਚੱਲਦੇ ਹੋ ਤਾਂ ਅਗਰ ਕਿਸੇ ਦੂਸਰੇ ਨਾਲ ਐਕਸੀਡੈਂਟ ਹੁੰਦਾ ਹੈ ਤਾਂ ਚਾਂਸਸ ਹੈ ਤੁਹਾਡੇ ਵੀ ਉਨੀ ਸੱਟ ਲੱਗ ਸਕਦੀ ਹੈ, ਤੁਸੀਂ ਵੀ ਓਨੇ ਹੀ ਘਾਇਲ ਹੋ ਸਕਦੇ ਹੋ ਜਿੰਨਾ ਤੁਸੀਂ ਕਿਸੇ ਦੂਸਰੇ ਨਾਲ ਐਕਸੀਡੈਂਟ ਕਰਕੇ ਹੋ ਸਕਦੇ ਹੋ। ਹੈਲਮੇਟ ਬੇਹੱਦ ਜ਼ਰੂਰੀ ਹੈ, ਆਪਣੀ ਡਾਕੂਮੈਂਟੇਸ਼ਨ ਜਿਹੜੀ ਹੈ ਉਹ ਜ਼ਰੂਰ ਕੰਪਲੀਟ ਰੱਖੋ ਤਾਂ ਜੋ ਚਲਾਨ ਤੋਂ ਬਚ ਸਕੋ। ਜਿਹੜੇ ਸਕੂਲਾਂ ਤੋਂ ਬੱਚੇ ਲੈ ਕੇ ਆਉਂਦੇ ਨੇ, ਉਹਨਾਂ ਜਿਹੜੇ ਗੱਡੀਆਂ ਉਹਨਾਂ ਦੀ ਵੀ ਚੈਕਿੰਗ ਕੀਤੀ ਗਈ। ਵੀਰੇ ਜੀ, ਕਿਸ ਚੀਜ਼ ਲਈ ਰੋਕਿਆ ਗਿਆ ਸੀ ਅੱਜ?
ਆਪਾਂ ਨੂੰ ਬੱਚੇ ਓਵਰਲੋਡ ਕਰਕੇ ਰੋਕਿਆ ਗਿਆ ਜੀ।
ਠੀਕ ਹੈ, ਤੇ ਕਿੰਨੇ ਬੱਚੇ ਵੈਸੇ ਬਿਠਾਉਣ ਦੀ ਜਿਹੜੀ ਪਰਮਿਸ਼ਨ ਹੈ ਔਰ ਕਿੰਨੇ ਬੱਚੇ ਮੌਜੂਦ ਸੀ ਗੱਡੀ 'ਚ?
ਹਾਂ, ਓਵਰਲੋਡ ਕਰਕੇ ਜਾਂਦੀ। ਹਾਂ, ਦੇਖੋ ਜੀ, ਬਾਰਾਂ ਤੇਰਾਂ ਦੇ ਹੈਗੀ ਹੈ ਤੇ ਮੇਰੇ ਕੋਲ ਉੱਨੀ ਬੱਚੇ ਸੀਗੇ।
ਠੀਕ ਹੈ, ਤੇ ਕੀ ਪੁਲਿਸ ਨੇ ਹੁਣ ਕਿਸ ਚੀਜ਼ ਦਾ ਚਲਾਨ ਕੀਤਾ ਔਰ ਕੀ ਗੱਲ ਕਹੀ ਹੈ ਜੀ?
ਹਾਂਜੀ, ਚਲਾਨ ਦੀ ਆਰਸੀ ਵੀ ਰੱਖ ਲਈ ਉਹਨਾਂ ਨੇ ਤੇ ਬਾਕੀ ਕਹਿੰਦੇ ਬੱਚੇ ਸਾਡੇ ਬੱਚੇ ਰਾਸ ਨਹੀਂ ਕਰਨਾ ਆਪਾਂ, ਤੇ ਤੁਸੀਂ ਬਾਅਦ ਚ ਆ ਕੇ ਮਿਲੋ ਸਾਨੂੰ।
ਹਾਂ, ਅੱਛਾ, ਬਿਲਕੁਲ ਥੋੜੀ ਜਿਹੀ, ਹਾਂ, ਅੱਛਾ, ਪਰ ਇੰਨਾ ਅਲਾਉਡ ਨਹੀਂ, ਉਹ ਕਹਿ ਰਹੇ ਸੀ ਬੱਚਿਆਂ ਦੀ ਸੁਰੱਖਿਆ ਦਾ ਵੀ ਸਵਾਲ ਹੈਗਾ।
ਬੱਚੇ ਰੱਖ ਲਏ ਉਹਨਾਂ ਨੇ ਸਾਡੇ। ਹਾਂਜੀ ਹਾਂਜੀ, ਉਹ ਕਹਿੰਦੇ ਜੀ ਦੇਖੋ ਜੀ, ਕੋਈ ਕੱਲ੍ਹ ਨੂੰ ਨੁਕਸਾਨ ਹੁੰਦਾ ਅਸੀਂ ਨਹੀਂ ਭਰ ਸਕਦੇ, ਸਿੱਧੀ ਜਿਹੀ ਗੱਲ ਹੈ। ਉਹਨਾਂ ਨੇ ਵਾਰਨਿੰਗ ਕੀਤੀ ਹੈ ਸਾਨੂੰ ਬਈ ਬੱਚਿਆਂ ਦਾ ਧਿਆਨ ਰੱਖੋ, ਬੱਚੇ ਘਟਾਓ, ਅੱਗੋਂ ਤੋਂ ਸਹੀ ਹਿਸਾਬ ਨਾਲ ਚੱਲੋ।
ਔਰ ਜਿਹੜੇ ਟ੍ਰਿਪਲਿੰਗ ਕਰਦੇ ਆ ਉਹਨਾਂ ਦੇ ਵੀ ਜਿਹੜੇ ਆ ਚਲਾਨ ਕੱਟੇ ਗਏ ਆ। ਚਲਾਨ ਕੀਤਾ ਗਿਆ ਵੀਰੇ ਜੀ ਤੁਹਾਡਾ ਵੀ?
ਹਾਂਜੀ।
ਕਿਸ ਚੀਜ਼ ਦਾ ਚਲਾਨ ਹੋਇਆ?
ਫਾਲਤੂ ਦਾ ਚਲਾਨ ਹੋਇਆ, ਫਾਲਤੂ ਦਾ ਚਲਾਨ ਹੋਇਆ।
ਹਾਂਜੀ, ਫਾਲਤੂ ਦਾ ਮਤਲਬ
ਸਰ ਜੀ, ਮੈਂ ਤਾਂ ਭਰਾ ਨੂੰ ਲੈਣਾ ਸੀ ਸਕੂਲ ਦੀ ਵਰਦੀ ਵਿੱਚੋਂ, ਉਹਨਾਂ ਇਹਨਾਂ ਨੂੰ ਲੱਗਾ ਸੀ ਗੇੜੀ ਮਾਰ ਰਹੇ ਹਾਂ, ਕੋਈ ਬੱਚਾ ਸੀਗਾ ਨਹੀਂ, ਉਹ ਕਹਿੰਦੇ ਚਲਾਨ ਕਰ ਦਿਓ ਜੀ, ਸਾਈਡ 'ਤੇ ਲੈ।
ਨਹੀਂ, ਪਰ ਉਹ ਤਾਂ ਕਹਿ ਰਹੇ ਕਿ ਤਿੰਨ ਜਾਣੇ ਤੁਸੀਂ ਬੈਠੇ ਹੋਏ ਸੀ।
ਸਰ ਉਹ ਤੋਂ ਤਿੰਨ ਲੱਗਣੇ ਸਰ, ਉਹ ਬੈਠਾ ਹੀ, ਮੈਂ ਆਪਣਾ ਵੱਡਾ ਭਰਾ ਲੈ ਕੇ ਆਇਆ ਸੀ, ਇੱਕ ਮੈਂ ਛੋਟਾ ਭਰਾ ਨੂੰ ਲੈਣ ਆਇਆ ਤਾਂ।
ਹੂੰ ਤਿੰਨ ਜਾਣੇ ਬੈਠੇ ਹੋਏ ਸੀ।
ਉਹ ਨਹੀਂ ਸਰ, ਤਿੰਨ ਹੀ ਬੈਠੇ ਹੋਏ ਸੀਗੇ, ਕੋਈ ਗੇੜੀ ਮਾਰੇ ਸਰ ਆਇਆ ਨਾਲ ਹੀ ਆਇਆ, ਪਿੱਛੋਂ ਆ ਕੇ ਕਹਿੰਦੇ ਸਾਈਡ 'ਤੇ ਰੋਕੋ ਜੀ, ਬਸ ਇਹ ਗੱਲ ਹੋਈ ਹੈ।
ਹੂੰ ਤੇ ਕਿੰਨੇ ਦਾ ਚਲਾਨ ਹੋਇਆ ਹੁਣ?
ਪਤਾ ਨਹੀਂ ਸਰ, ਇਹ ਤਾਂ ਕੱਲ੍ਹ ਦੇਖਾਂਗੇ।
ਤੇ ਇੱਥੇ ਜਿਹੜਾ ਹੈ ਚਲਾਨ ਕੀਤਾ ਜਾ ਰਿਹਾ ਹੈ ਟ੍ਰਿਪਲਿੰਗ ਦਾ ਜਾਂ ਫਿਰ ਹੁੱਲੜਬਾਜੀ ਜਾਂ ਮੋਡੀਫਾਈਡ ਜਿਹੜੇ ਵਹੀਕਲਸ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ, ਔਰ ਬਲਕਿ ਜਿੰਨੇ ਵੀ ਟ੍ਰੈਫਿਕ ਦੇ ਵਾਇਲੇਸ਼ਨਸ ਕਰ ਰਹੇ ਹੈ ਉਹਨਾਂ ਸਾਰਿਆਂ ਨੂੰ ਸਿੱਖ ਵੀ ਦਿੱਤੀ ਜਾ ਰਹੀ ਹੈ ਔਰ ਮੋਟੇ ਚਲਾਨ ਵੀ ਕੱਟੇ ਜਾ ਰਹੇ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.